ਰੁਤਬੇ ਹਾਸਲ ਕੀਤੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਸਭ ਦੇ ਭਾਗ ਚੰਗੇ ਨੇ, ਸਾਰੇ ਮੁਬਾਰਕ ਨੇ। ਭਗਤ ਵੀ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਭਗਤ ਤੋਂ ਬਾਅਦ ਸੰਤ ਵੀ ਰੱਬ ਜੀ ਦੇ ਦਰ ਪ੍ਰਵਾਨ ਹੈ, ਸਾਧ ਵੀ ਮਾਲਕ ਦੇ ਦਰ ਪ੍ਰਵਾਨ ਹੈ, ਗੁਰਮੁਖ ਵੀ ਪ੍ਰਵਾਨ ਹੈ। ਪਰ ਇਹਨਾਂ ਸਾਰਿਆਂ ਤੋਂ ਉੱਤਮ ਭਾਗ ਉਸ ਗੁਰੂ ਦੇ ਸਿੱਖ ਦੇ ਨੇ, ਜਿਹੜਾ ਆਪਣੇ ਗੁਰੂ ਦੀ ਸ਼ਰਨ ਵਿੱਚ ਆ ਕੇ ਰੋਜ਼ ਝੁਕਦਾ ਹੈ, ਰੋਜ਼ ਨਮਸਕਾਰ ਕਰਦਾ ਹੈ। ਧੰਨ ਗੁਰੂ ਰਾਮਦਾਸ ਕਿਰਪਾਲੂ ਜੀ ਨੇ ਕਿਹਾ, ਕਹਿਣ ਲੱਗੇ, ਧੰਨ ਧੰਨ ਭਾਗ ਤਿਨਾ ਭਗਤ ਜਨਾ, ਹਰ ਨਾਮਾ ਹਰ ਮੁਖ ਕਹਤਿਆ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਹਰ ਜਸ ਸ਼ਰਵਣੀ ਸੁਣਤਿਆ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਗੁਰ ਸਿੱਖ ਲੈ ਮਨ ਜਿਨਤਿਆ। ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤਿਆ। ਹਜ਼ੂਰ ਕਹਿੰਦੇ ਨੇ, ਸਭ ਤੋਂ ਉੱਤਮ ਭਾਗ ਗੁਰੂ ਦੇ ਸਿੱਖਾਂ ਦੇ। ਭਗਤ ਜਨਾਂ ਦੇ ਭਾਗ ਵੀ ਚੰਗੇ ਨੇ, ਕਿਉਂਕਿ ਪਰਮਾਤਮਾ ਦੇ ਨਾਮ ਦਾ ਮੁਖ ਤੋਂ ਉਚਾਰਨ ਕਰਦੇ ਨੇ। ਸੰਤ ਜਨਾਂ ਦੇ ਭਾਗ ਚੰਗੇ ਨੇ, ਉੱਤਮ ਨੇ। ਕਿਉਂ? ਕਿਉਂਕਿ ਕੰਨਾਂ ਨਾਲ ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਨੇ। ਹਜ਼ੂਰ ਕਹਿੰਦੇ, ਸਾਧ ਜਨਾਂ ਦੇ ਭਾਗ ਚੰਗੇ ਨੇ, ਰੱਬ ਦੀ ਕੀਰਤੀ ਕਰਕੇ, ਸਿਫਤੋ ਸਲਾਹ ਕਰਕੇ ਰੱਬ ਦੇ ਗੁਣਾਂ ਨੂੰ ਅੰਦਰ ਟਿਕਾਉਂਦੇ ਨੇ ਤੇ ਆਤਮ ਗਿਆਨੀ, ਆਤਮ ਗੁਣੀ ਬਣ ਜਾਂਦੇ ਨੇ। ਗੁਰਮੁਖਾਂ ਦੇ ਭਾਗ ਚੰਗੇ ਨੇ, ਗੁਰੂ ਦੀ ਮੱਤ ਲੈ ਕੇ ਮਨ ਨੂੰ ਜਿੱਤ ਲੈਂਦੇ ਨੇ। ਪਰ ਸਭ ਤੋਂ ਵੱਡੇ ਭਾਗ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਦੇ, ਜਿਹੜੇ ਰੋਜ਼ ਆ ਕੇ ਆਪਣੇ ਗੁਰੂ ਦੇ ਚਰਨਾਂ ਤੇ ਨਤਮਸਤਕ ਹੋ ਕੇ ਨਮਸਕਾਰ ਕਰਦੇ। ਅਸਲ ਵਿੱਚ।